ਰਾਜੇ ਦੇ ਮਹਿਲ ਦੇ ਅੱਗੇ, ਦਰਵਾਜ਼ੇ ਦੇ ਅੱਗੇ ਜਾ ਕਰਕੇ ਗੇਟ ਨੂੰ ਖੜਕਾਉਂਦਾ ਹੈ ਤੇ ਰਾਜੇ ਨੇ ਗੇਟ ਖੋਲ੍ਹਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਰਾਜੇ ਨੇ ਗੇਟ ਖੋਲ੍ਹਿਆ ਤੇ ਫਕੀਰ ਕਹਿੰਦਾ, ਉਹ ਸਾਧੂ ਮਸਤਾਨਾ ਕਹਿੰਦਾ, ਭੁੱਖ ਲੱਗੀ ਹੈ, ਪ੍ਰਸ਼ਾਦਾ ਹੀ ਦੇ ਦਿਓ। ਆਖੋ ਸਤਨਾਮ
ਵਾਹਿਗੁਰੂ।
ਹੁਣ ਰਾਜੇ ਨੇ ਗੁੱਸੇ 'ਚ ਬੋਲਿਆ, ਰਾਜਾ ਕਹਿੰਦਾ, ਮੇਰੇ ਰਾਜ ਵਿੱਚ ਕਿਸੇ ਘਰ ਕੋਈ ਪ੍ਰਸ਼ਾਦਾ ਨਹੀਂ ਪੱਕੇਗਾ, ਇਹ ਹੁਕਮ ਦਿੱਤਾ ਹੈ, ਮੇਰੇ ਪੁੱਤਰ ਦੀ ਮੌਤ ਹੋ ਗਈ ਹੈ ਤੇ ਤੈਨੂੰ ਪ੍ਰਸ਼ਾਦਾ ਚਾਹੀਦਾ ਹੈ। ਗੁੱਸੇ 'ਚ ਬੋਲਿਆ ਰਾਜਾ, ਸੁਣਿਓ, ਤੈਨੂੰ ਰੋਟੀ ਕਾਹਦੀ ਦੇ ਦਾਂ? ਤੇ ਮਸਤਾਨਾ ਸਾਧੂ ਪਤਾ ਕੀ ਕਹਿੰਦਾ? ਕਹਿੰਦਾ ਕੋਈ ਬੇਹਾ ਨਹੀਂ ਪਿਆ। ਆਖੋ ਸਤਨਾਮ।
ਵਾਹਿਗੁਰੂ।
ਬੇਹਾ ਪ੍ਰਸ਼ਾਦਾ ਨਹੀਂ ਪਿਆ ਹੁੰਦਾ, ਬਚ ਜਾਂਦਾ ਹੈ। ਸੁਣਿਓ, ਕਹਿੰਦਾ ਕੋਈ ਬੇਹਾ ਨਹੀਂ ਪਿਆ, ਕਹਿੰਦਾ ਉਹੀ ਦੇ ਦੇ। ਹੁਣ ਰਾਜੇ ਦੇ ਮਨ ਵਿੱਚ ਆ ਗਿਆ, ਹੁਣ ਬੇਹਾ ਹੀ ਮੰਗ ਲਿਆ, ਚਲੋ ਦੇ ਦਿੰਨੇ ਆ। ਨੌਕਰ ਨੂੰ ਭੇਜਿਆ, ਜਾ ਅੰਦਰ ਦੋ ਪ੍ਰਸ਼ਾਦੇ ਪਏ ਨੇ ਬੇ, ਉਹ ਚੱਕ ਕੇ ਲਿਆ। ਹੁਣ ਨੌਕਰ ਗਿਆ ਏ ਅੰਦਰ, ਜਾ ਕਰਕੇ ਉਹ ਦੋ ਪ੍ਰਸ਼ਾਦੇ ਲੈ ਕਰਕੇ ਰਾਜੇ ਨੂੰ ਫੜਾਏ ਨੇ ਤੇ ਰਾਜੇ ਨੇ ਉਸ ਮਸਤਾਨੇ ਜੋਗੀ ਦੇ ਹੱਥ ਦੇ ਉੱਤੇ ਧਰ ਦਿੱਤੇ। ਆਖੋ ਸਤਨਾਮ। ਹੁਣ ਦੋ ਪ੍ਰਸ਼ਾਦੇ ਜਦੋਂ ਹੱਥ ਤੇ ਧਰਤੇ, ਹੁਣ ਮਸਤਾਨੇ ਦੇ ਮਨ ਵਿੱਚ ਆ ਗਿਆ ਹੈ ਤੇ ਰਾਜੇ ਨੂੰ ਪਤਾ ਹੈ ਕੀ ਕਹਿੰਦਾ ਹੈ। ਕਹਿੰਦਾ ਕਿੰਨੇ ਪ੍ਰਸ਼ਾਦੇ ਦਿੱਤੇ ਐ? ਰਾਜਾ ਕਹਿੰਦਾ ਦੋ। ਤੇ ਹੁਣ ਮਸਤਾਨਾ ਕਹਿੰਦਾ ਹੈ, ਲੈ ਫਿਰ ਇੱਕ ਦਾਹਾ ਦਾਹਾ ਦੋ ਦਾਹੇ ਵੀਹ, ਇੱਕ ਦਾਹਾ ਦਾਹਾ ਦੋ ਦਾਹੇ ਵੀਹ, ਵੀਹ, ਵੀਹ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਖਾਂਦਿਆਂ ਖਾਂਦਿਆਂ ਕਹਿ ਗਿਆ, ਇੱਕ ਦਾਹਾ ਦਾਹਾ ਦੋ ਦਾਹੇ ਵੀਹ। ਮਸਤਾਨੇ ਨੇ ਦੋ ਪ੍ਰਸ਼ਾਦੇ ਲਏ, ਤੁਰਿਆ ਜਾਂਦਾ ਹੈ ਤੇ ਕਹਿੰਦਾ ਜਾਂਦਾ ਹੈ। ਤੇ ਜਦੋਂ ਰਾਜਾ ਆਪਣੇ ਮਹਿਲ ਦੇ ਅੰਦਰ ਗਿਆ, ਅੰਦਰ ਰੋਲਾ ਪੈ ਗਿਆ, ਕਹਿੰਦੇ ਪੁੱਤਰ ਜਿਉਂਦਾ ਹੋ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।